ਬਾਰਿਸ਼ ਹੋਈ ਸੀ ਤੇ ਡਰੇਨੇਜ ਦੀ ਕਾਫੀ ਸਮੱਸਿਆ ਰਹਿੰਦੀ ਰਹੇ ਤੇ ਅੱਜ ਜਿਹੜਾ ਇੱਥੇ ਡਰੇਨੇਜ ਵਾਸਤੇ ਨਿਕਲਣ ਦਾ, ਦੇਖ ਸਕਦੇ ਹੋ ਗੱਡੀ ਜਿਹੜੀ ਹੈ ਉਹ ਫਸ ਗਈ ਹੈ, ਤਾਂ ਗੱਡੀ ਵੱਡਾ ਨੁਕਸਾਨ ਵੀ ਦੇਖਣ ਨੂੰ ਮਿਲ ਸਕਦਾ ਹੈ ਜੇ ਇਸ ਨੂੰ ਸਹੀ ਤੇ ਸਮੇਂ ਸਿਰ ਇਸ ਦੀ ਟ੍ਰੀਟਮੈਂਟ ਜਿਹੜੀ ਹੈ ਨਹੀਂ ਕੀਤੀ ਗਈ, ਜੇ ਇਸ ਨੂੰ ਨਹੀਂ ਪ੍ਰੋਪਰ ਬਣਾਇਆ ਗਿਆ ਤਾਂ ਵੱਡਾ ਨੁਕਸਾਨ ਵੀ ਦੇਖਣ ਨੂੰ ਮਿਲ ਸਕਦਾ ਹੈ। ਵੱਡੀਆਂ ਗੱਡੀਆਂ ਜਿਹੜੀਆਂ ਨੇ ਇਸ ਦੇ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੁਧਿਆਣਾ ਦੇ ਗ੍ਰੀਨ ਸਿਟੀ, ਸਮਾਰਟ ਸਿਟੀ ਦਾ ਦਾਅਵਾ ਜਿਹੜਾ ਕੀਤਾ ਜਾਂਦਾ ਹੈ, ਲਗਾਤਾਰ ਇਸ ਦੀਆਂ ਤਸਵੀਰਾਂ ਤਾਂ ਅਸੀਂ ਦਿਖਾਉਂਦੇ ਹੀ ਰਹਿੰਦੇ ਹਾਂ। ਖੁਲਾਸਾ ਜਿਹੜਾ the city headline the team ਕਰਦੀ ਰਹਿੰਦੀ ਹੈ ਕਿ ਜਿੱਥੇ ਵੀ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਵਾ ਉਹ ਲੱਗਿਆ ਵਾ, ਉਹ ਕਿਵੇਂ ਲੱਗਿਆ ਵਾ, ਸਹੀ ਲੱਗਿਆ ਵਾ ਜਾਂ ਗਲਤ ਲੱਗਿਆ ਵਾ, ਉਹ ਤੁਹਾਨੂੰ ਹਮੇਸ਼ਾ ਅਸੀਂ ਦਿਖਾਉਂਦੇ ਰਹਿੰਦੇ ਹਾਂ। ਇਹ ਆਰਯੂਬੀ ਕਈ ਕਰੋੜ ਦੀ ਲਾਗਤ ਦੇ ਨਾਲ ਬਣਿਆ ਸੀਗਾ ਤਾਂ ਕਿ ਲੋਕ ਜਿਹੜਾ ਇਸ ਤੇ ਸਹੀ ਤਰੀਕੇ ਨਾਲ ਸਫ਼ਰ ਕਰ ਸਕਣਗੇ, ਪਰ ਇਹ ਤਸਵੀਰ ਤੁਸੀਂ ਦੇਖ ਰਹੇ ਹੋਵੋਗੇ, ਇੱਥੇ ਪਾਣੀ ਦੀ ਨਿਕਾਸੀ ਦੇ ਲਈ ਇੱਧਰ ਉੱਪਰ ਜਿਹੜਾ ਵਾ ਲੋਹੇ ਦੀ ਪਿਲਰਿੰਗ ਕੀਤੀ ਗਈ ਸੀ, ਇਸ ਦੇ ਥੱਲੋਂ ਜਿਹੜਾ ਪਾਣੀ ਨਿਕਲਦਾ ਹੁੰਦਾ ਸੀ, ਜਿਸ ਦੀ ਹਾਲਤ ਅੱਜ ਬਿਲਕੁਲ ਖਸਤਾ ਹੋ ਚੁੱਕੀ ਹੈ। ਕਿਸ ਤਰੀਕੇ ਨਾਲ ਬਿਲਕੁਲ ਓਪਨ ਖੜੀ ਹੈ। ਜੇ ਕਿਸੇ ਦੇ ਵਹੀਕਲ ਦੇ ਵਿੱਚ ਇਹ ਸਰੀਆ ਅ, ਲੱਗਦਾ ਹੈ ਤੇ ਉਹ ਉਸ ਦੇ ਟਾਇਰ ਜਿਹੜੇ ਨੇ ਉਹ ਬਿਲਕੁਲ ਹੀ ਡੈਮੇਜ ਹੋ ਜਾਣਗੇ। ਤੇ ਪਹਿਲਾਂ ਵੀ ਤੁਹਾਨੂੰ ਇਸ ਦੀਆਂ ਤਸਵੀਰਾਂ ਦਿਖਾਈਆਂ ਸੀ ਕਿ ਜਦੋਂ ਵੀ ਮੀਂਹ ਪੈਂਦਾ ਹੈ, ਬਾਰਿਸ਼ ਦਾ ਮਾਹੌਲ ਹੁੰਦਾ ਹੈ ਤੇ ਉਸ ਵਕਤ ਇਹ ਆਰਯੂਬੀ ਪੂਰਾ ਪਾਣੀ ਦੇ ਨਾਲ ਦਬੋ ਦਬ ਭਰਿਆ ਹੁੰਦਾ ਹੈ। ਪਰ ਅੱਜ ਇਸ ਦੀ ਹਕੀਕਤ ਇੱਕ ਹੋਰ ਨਿਕਲ ਕੇ ਸਾਹਮਣੇ ਆਈ ਹੈ। ਮੈਂ ਇੱਕ ਵਾਰੀ ਕਹੂੰਗਾ, ਕੈਮਰਾਮੈਨ ਸਾਹਿਬ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਕਿ ਕਿਸ ਤਰ੍ਹਾਂ ਲੁਧਿਆਣਾ ਦੇ ਗ੍ਰੀਨ ਸਿਟੀ, ਸਮਾਰਟ ਸਿਟੀ ਦਾ ਦਾਅਵਾ ਜਿਹੜਾ ਕੀਤਾ ਜਾਂਦਾ ਹੈ, ਲਗਾਤਾਰ ਇਸ ਦੀਆਂ ਤਸਵੀਰਾਂ ਤਾਂ ਅਸੀਂ ਦਿਖਾਉਂਦੇ ਹੀ ਰਹਿੰਦੇ ਹਾਂ। ਖੁਲਾਸਾ ਜਿਹੜਾ the city headline the team ਕਰਦੀ ਰਹਿੰਦੀ ਹੈ ਕਿ ਜਿੱਥੇ ਵੀ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਵਾ ਉਹ ਲੱਗਿਆ ਵਾ, ਉਹ ਕਿਵੇਂ ਲੱਗਿਆ ਵਾ, ਸਹੀ ਲੱਗਿਆ ਵਾ ਜਾਂ ਗਲਤ ਲੱਗਿਆ ਵਾ, ਉਹ ਤੁਹਾਨੂੰ ਹਮੇਸ਼ਾ ਅਸੀਂ ਦਿਖਾਉਂਦੇ ਰਹਿੰਦੇ ਹਾਂ। ਇਹ ਆਰਯੂਬੀ ਕਈ ਕਰੋੜ ਦੀ ਲਾਗਤ ਦੇ ਨਾਲ ਬਣਿਆ ਸੀਗਾ ਤਾਂ ਕਿ ਲੋਕ ਜਿਹੜਾ ਇਸ ਤੇ ਸਹੀ ਤਰੀਕੇ ਨਾਲ ਸਫ਼ਰ ਕਰ ਸਕਣਗੇ, ਪਰ ਇਹ ਤਸਵੀਰ ਤੁਸੀਂ ਦੇਖ ਰਹੇ ਹੋਵੋਗੇ, ਇੱਥੇ ਪਾਣੀ ਦੀ ਨਿਕਾਸੀ ਦੇ ਲਈ ਇੱਧਰ ਉੱਪਰ ਜਿਹੜਾ ਵਾ ਲੋਹੇ ਦੀ ਪਿਲਰਿੰਗ ਕੀਤੀ ਗਈ ਸੀ, ਇਸ ਦੇ ਥੱਲੋਂ ਜਿਹੜਾ ਪਾਣੀ ਨਿਕਲਦਾ ਹੁੰਦਾ ਸੀ, ਜਿਸ ਦੀ ਹਾਲਤ ਅੱਜ ਬਿਲਕੁਲ ਖਸਤਾ ਹੋ ਚੁੱਕੀ ਹੈ। ਮੋਟੀਆਂ-ਮੋਟੀਆਂ ਜਿਹੜੀਆਂ ਸਰੀਆ ਦੇਖ ਰਹੇ ਹੋਵੋਗੇ, ਸਰੀਆ ਜਿਹੜੀ ਉਹ ਨਜ਼ਰ ਆ ਰਹੀ ਹੈ, ਨੁਕੀਲੀ ਸਰੀਆ। ਦੇਖੋ ਕਿੰਨੀ ਮਹਿੰਗੀ ਗੱਡੀ ਹੈ ਤੇ ਇਹ ਮਹਿੰਗੀ ਗੱਡੀ ਇੱਥੋਂ ਗੁਜ਼ਰ ਰਹੀ ਹੈ, ਪਰ ਇਸ ਦੇ ਜਿਹੜੇ ਟਾਇਰ ਦੇ ਵਿੱਚ ਇਸ ਤਰ੍ਹਾਂ ਦੇ ਮੋਟੇ-ਮੋਟੇ ਨੁਕੀਲੇ ਇੱਥੇ ਸਰੀਆ ਤੁਸੀਂ ਦੇਖ ਰਹੇ ਹੋਵੋਗੇ ਤੇ ਗੱਡੀ ਕਿਸ ਤਰ੍ਹਾਂ ਡੈਮੇਜ ਹੋ ਸਕਦੀ ਹੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਆ ਤੁਸੀਂ ਅ, ਸਰੀਆ ਦੇਖ ਰਹੇ ਹੋਗੇ ਕਿ ਕਿਸ ਤਰੀਕੇ ਨਾਲ ਬਿਲਕੁਲ ਓਪਨ ਖੜੀ ਹੈ। ਜੇ ਕਿਸੇ ਦੇ ਵਹੀਕਲ ਦੇ ਵਿੱਚ ਇਹ ਸਰੀਆ ਅ, ਲੱਗਦਾ ਹੈ ਤੇ ਉਹ ਉਸ ਦੇ ਟਾਇਰ ਜਿਹੜੇ ਨੇ ਉਹ ਬਿਲਕੁਲ ਹੀ ਡੈਮੇਜ ਹੋ ਜਾਣਗੇ। ਤੇ ਜਿਹੜੇ ਵੀ ਇਸ ਆਰਯੂਬੀ ਦੇ ਥੱਲੇ ਆ ਰਹੇ ਨੇ ਉਹ ਇਸ ਖਬਰ ਨੂੰ ਜ਼ਰੂਰ ਸੁਣ ਲੈਣ ਕਿ ਇੱਥੇ ਜਿਹੜਾ ਆਰਯੂਵੀ ਦੇ ਥੱਲੇ ਪਾਣੀ ਨਿਕਾਸੀ ਦਾ ਜਿਹੜਾ ਸਿਸਟਮ ਬਣਾਇਆ ਹੈਗਾ, ਉਹ ਟੋਟਲੀ ਫੇਲ ਨਜ਼ਰ ਆਇਆ ਹੈ। ਪਹਿਲਾਂ ਵੀ ਤੁਹਾਨੂੰ ਕਈ ਵਾਰੀ ਇਸ ਦੀਆਂ ਤਸਵੀਰਾਂ ਅਸੀਂ ਦਿਖਾਉਂਦੇ ਰਹੇ ਹਾਂ ਤੇ ਅੱਜ ਫਿਰ ਤੁਹਾਨੂੰ ਇੱਕ ਵਾਰ ਇਸ ਦੀ ਤਸਵੀਰ ਜਿਹੜੀ ਹੈ ਦਿਖਾ ਰਹੇ ਹਾਂ ਕਿ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਆਰਯੂਵੀ ਦੇ ਥੱਲੇ ਦਾ ਜਿਹੜਾ ਸਿਸਟਮ ਸੀਗਾ, ਲੋਹੇ ਦੇ ਨਾਲ ਉੱਪਰ ਇਸ ਨੂੰ ਕਵਰ ਕੀਤਾ ਹੈ, ਥੱਲੇ ਪਾਣੀ ਨਿਕਲਦਾ ਸੀ, ਉਹ ਬਿਲਕੁਲ ਡੈਮੇਜ ਹੋ ਗਿਆ। ਮੋਟੀ ਮੋਟੀ ਸਰੀਆ ਜੋ ਇਸ ਦੇ ਟਿਕਾਅ ਵਾਸਤੇ ਇਹਨੂੰ ਲਗਾਇਆ ਗਿਆ ਸੀਗਾ ਤੇ ਉਹ ਸਰੀਆ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਨਕੀਲੀ ਨਕੀਲੀ ਜਿਹੜੀ ਸਰੀਆ ਜਿਹੜੀ ਹੈ ਉਹ ਵੀ ਬਾਹਰ ਨਿਕਲੀਆਂ ਹੋਈਆਂ ਨੇ। ਤਾਂ ਵੱਡੀਆਂ ਗੱਡੀਆਂ ਜਿਹੜੀਆਂ ਮਹਿੰਗੀਆਂ ਗੱਡੀਆਂ ਇਸ ਸੜਕ ਤੇ ਜਾਂਦੀਆਂ ਨੇ, ਉਹ ਮੋਟੇ ਟੈਕਸ ਵੀ ਪੇ ਕਰਦੀਆਂ ਨੇ ਤੇ ਉਹ ਮੋਟੇ-ਮੋਟੇ ਟੈਕਸ ਜਿਹੜਾ ਪੇ ਕਰਨ ਤੋਂ ਬਾਅਦ ਉਹਨਾਂ ਨੂੰ ਸਹੂਲਤ ਕਿਸ ਤਰ੍ਹਾਂ ਦੀ ਮਿਲ ਰਹੀ ਹੈ, ਉਹ ਇਹ ਜਿਉਂਦੀ ਜਾਗਦੀ ਲੁਧਿਆਣਾ ਦੇ ਇਸ ਪੱਖੋਵਾਲ ਰੋਡ ਦੇ ਆਰ ਯੂਵੀ ਦੇ ਨਜ਼ਰ ਆ ਜਾਏਗਾ ਕਿ ਲੋਕਾਂ ਦੇ ਟੈਕਸ ਦੇ ਪੈਸਿਆਂ ਨਾਲ ਕਿਸ ਤਰ੍ਹਾਂ ਖਿਲਵਾੜ ਜਿਹੜਾ ਵਾ ਉਹ ਕੀਤਾ ਗਿਆ, ਕਿਸ ਤਰ੍ਹਾਂ ਦੀ ਬਰਬਾਦੀ ਜਿਹੜੀ ਕੀਤੀ ਗਈ ਹੈ। ਹਾਲਾਂਕਿ ਪਹਿਲਾਂ ਤੁਹਾਨੂੰ ਇੱਥੇ ਦੀ ਤਸਵੀਰ ਅਸੀਂ ਦਿਖਾਈ ਸੀ ਕਿ ਇਸ ਦੇ ਥੱਲੇ ਕਾਫੀ ਪਾਣੀ ਜਿਹੜਾ ਵਾ ਭਰ ਜਾਂਦਾ ਹੈ, ਪਾਣੀ ਨਿਕਾਸੀ ਦਾ ਕੋਈ ਸਿਸਟਮ ਜਾਂ ਸਾਧਨ ਨਹੀਂ ਹੈ। ਪਰ ਅੱਜ ਇੱਕ ਦੂਜੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਕਈ ਗੱਡੀਆਂ ਇਸ ਦੇ ਵਿੱਚੋਂ ਫਸ ਗਈਆਂ ਸੀ, ਕਈ ਗੱਡੀਆਂ ਦੇ ਅੰਦਰ ਅਸੀਂ ਦੇਖੀਆਂ ਕਿ ਫਸੀਆਂ ਹੋਈਆਂ ਸੀ। ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਹਿਲੀ ਗੱਲ ਤਾਂ ਪਾਣੀ ਦੀ ਜਿਹੜੀ ਨਿਕਾਸੀ ਹੈ ਉਹ ਇੱਥੇ ਬਿਲਕੁਲ ਨਜ਼ਰ ਨਹੀਂ ਆ ਰਹੀ ਹੈ, ਪਰ ਦੂਜੇ ਪਾਸੇ ਮਹਿੰਗੀਆਂ ਗੱਡੀਆਂ ਜੇ ਇਸ ਦੇ ਵਿੱਚੋਂ ਗੁਜ਼ਰਨਗੀਆਂ ਤਾਂ ਉਸ ਗੱਡੀਆਂ ਦੀ ਹਾਲਤ ਕਿਸ ਤਰ੍ਹਾਂ ਦੀ ਹੋਏਗੀ, ਉਹ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ। ਦੇਖ ਸਕਦੇ ਹੋ ਕਿ ਸਾਰਾ ਜਿਹੜਾ ਇੱਥੋਂ ਪਾਣੀ ਦੀ ਨਿਕਾਸੀ ਦਾ ਜਿਹੜਾ ਸਾਧਨ ਹੈ ਉਹ ਬਣਾਇਆ ਗਿਆ ਸੀਗਾ ਤੇ ਟੋਟਲੀ ਕਿਸ ਤਰ੍ਹਾਂ ਦਾ ਮੈਟਲ ਯੂਜ਼ ਕੀਤਾ ਗਿਆ, ਕਿਸ ਤਰੀਕੇ ਦਾ ਲੋਹਾ ਯੂਜ਼ ਕੀਤਾ ਗਿਆ, ਆਹ ਸਾਰਾ ਟੁੱਟ ਕੇ ਜਿਹੜਾ ਵਾ ਉਹ ਬਿਲਕੁਲ ਥੱਲੇ ਬਹਿ ਚੁੱਕਾ ਹੈ। ਕਈ ਗੱਡੀਆਂ ਇਸ ਦੇ ਵਿੱਚ ਫਸ ਰਹੀਆਂ ਸੀ, ਕਈ ਗੱਡੀਆਂ ਹਾਦਸੇ ਹੋਣ ਤੋਂ ਵੀ ਬਚੀਆਂ ਨੇ। ਆਹ ਤਸਵੀਰ ਦੇਖ ਸਕਦੇ ਹੋ ਇੱਕ ਵਾਰ ਬਾਈ, ਜੇ ਕੋਈ ਵੱਡੀ ਗੱਡੀ ਇਸ ਦੇ ਵਿੱਚ ਆਂਦੀ ਹੈ ਤੇ ਵੱਡਾ ਨੁਕਸਾਨ ਵੀ ਉਹਦਾ ਹੋ ਸਕਦਾ ਹੈ। ਤਾਂ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਗੱਡੀ, ਆਹ ਦੇਖੋ ਗੱਡੀ ਕਿਸ ਤਰ੍ਹਾਂ ਆ ਫਸ ਗਈ ਹੈ। ਜੇ ਸਪੀਡ ਦੇ ਵਿੱਚ ਕੋਈ ਗੱਡੀ ਆ ਰਹੀ ਹੈ ਤਾਂ ਉਸ ਦੇ ਨਾਲ ਹਾਦਸਾ ਵੀ ਵਾਪਰ ਸਕਦਾ ਹੈ। ਇਹ ਵੱਡੀ ਲਾਪਰਵਾਹੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਹਮੇਸ਼ਾ ਹੀ ਸਿਟੀ ਹੈਡਲਾਈਨ ਦੀ ਜਿਹੜੀ ਟੀਮ ਹੈ ਉਹ ਇਸ ਤਰ੍ਹਾਂ ਦੇ ਜਿਹੜੇ ਖੁਲਾਸੇ ਜਿਹੜਾ ਕਰਦੀ ਰਹਿੰਦੀ ਹੈ ਕਿ ਲੋਕਾਂ ਦੇ ਜਿਹੜੇ ਪੈਸੇ ਨੇ ਉਹ ਕਿਤੇ ਵੀ ਇੱਕ ਰੁਪਏ ਵੇਸਟ ਨਾ ਜਾਣ। ਪਰ ਇਹ ਜਿਉਂਦੀ ਜਾਗਦੀ ਜਿਹੜੀ ਮਿਸਾਲ ਹੈ ਪੱਖੋਵਾਲ ਦੇ ਆਰ ਯੂਵੀ ਦੇ ਥੱਲੇ ਦੀ ਜਿਹੜੀ ਹੈ ਜਗ੍ਹਾ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਬਿਲਕੁਲ ਡੈਮੇਜ ਹੋ ਚੁੱਕਾ ਹੈ। ਮੋਟੀ ਮੋਟੀ ਸਰੀਆ ਜਿਹੜੀ ਹੈ ਬਿਲਕੁਲ ਬਾਹਰ ਨਿਕਲੀਆਂ ਹੋਈਆਂ। ਦੇਖ ਸਕਦੇ ਹੋ ਗੱਡੀ ਜ਼ਰੂਰ ਲੰਘ ਰਹੀ ਹੈ, ਪਰ ਇਸ ਦੇ ਟਾਇ- ਟਾਇਰਾਂ ਦੀ ਜਿਹੜੀ ਹਾਲਾਤ ਹੈ ਉਹ ਕੀ ਬਣ ਸਕਦੇ ਨੇ, ਉਹ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ। ਆ ਦੇਖੋ ਮਹਿੰਗੀਆਂ ਗੱਡੀਆਂ, ਫੋਰਚੂਨਰ ਗੁਜ਼ਰ ਰਹੀ ਹੈ, ਇਸ ਤੋਂ ਮਹਿੰਗੀਆਂ ਗੱਡੀਆਂ ਇੱਥੋਂ ਗੁਜ਼ਰ ਰਹੀਆਂ ਸੀ। ਇੰਨੀਆਂ ਮਹਿੰਗੀਆਂ ਗੱਡੀਆਂ ਲੈ ਕੇ ਉਸ ਤੋਂ ਬਾਅਦ ਟੈਕਸ ਪੇ ਕਰਕੇ, ਟੈਕਸ ਪੇ ਕਰਨ ਤੋਂ ਬਾਅਦ ਜੇ ਸਾਨੂੰ ਇਸ ਤਰ੍ਹਾਂ ਦੀ ਸਹੂਲਤ ਮਿਲੇ ਤਾਂ ਤੁਸੀਂ ਕੀ ਕਹੋਗੇ? ਕਮੈਂਟ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ। ਤੇ ਜੇ ਕੋਈ ਲੁਧਿਆਣਾ ਦੇ ਆਰ ਯੂਵੀ ਦੇ ਥੱਲੇ ਪੱਖੋਵਾਲ ਤੋਂ ਗੁਜ਼ਰ ਰਿਹਾ ਤਾਂ ਇਹ ਖਬਰ ਜ਼ਰੂਰ ਦੇਖ ਲਿਓ, ਕਿਉਂਕਿ ਇੱਥੇ ਇੱਕ ਤਾਂ ਪਾਣੀ ਦੇ ਨਿਕਾਸੀ ਦੇ ਬਿਲਕੁਲ ਸਿਸਟਮ ਫੇਲ ਨੇ, ਦੂਜੇ ਪਾਸੇ ਇੱਥੇ ਜੋ ਡਰੇਨੇਜ ਵਾਸਤੇ ਕਵਰੇਜ ਕੀਤੀ ਗਈ ਸੀ, ਉੱਪਰ ਸਰੀਆ ਦੇ ਨਾਲ ਨੂੰ ਕਵਰ ਕੀਤਾ ਗਿਆ ਸੀਗਾ, ਤੇ ਉਹ ਵੀ ਟੁੱਟ ਕੇ ਬਿਲਕੁਲ ਥੱਲੇ ਡਿੱਗ ਚੁੱਕਾ ਹੈ। ਇੱਧਰ ਪਾਸੇ ਤਾਂ ਬਿਲਕੁਲ ਹੀ ਟੁੱਟਿਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਦੂਜੇ ਪਾਸੇ ਵੀ ਜਿਹੜੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਉਹ ਵੱਡਾ ਨੁਕਸਾਨ ਜਿਹੜਾ ਵੈ ਮਹਿੰਗੇ ਵਹੀਕਲਸ ਨੂੰ ਪਹੁੰਚਾ ਸਕਦੀ ਹੈ। ਤਾਂ ਕਹਿ ਸਕਦੇ ਹਾਂ ਲੋਕਾਂ ਦੇ ਟੈਕਸ ਦੇ ਪੈਸੇ ਜਿਹੜੇ ਨੇ ਉਹ ਕਿਸ ਤਰ੍ਹਾਂ ਲੱਗੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਵੀ ਰਾਏ ਜ਼ਰੂਰ ਦਿਓ। ਤੇ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ, ਤੇ ਇਸ ਵੀਡੀਓ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਕਿ ਸ਼ਾਇਦ ਉਹਨਾਂ ਦੇ ਇਸ ਕੀਤੇ ਕੰਮ ਦੀ ਹਕੀਕਤ ਜਿਹੜੀ ਹੈ ਉਹ ਲੋਕਾਂ ਤੱਕ ਤੇ ਉਸ ਤੋਂ ਬਾਅਦ ਇਹਨਾਂ ਅਧਿਕਾਰੀਆਂ ਤੱਕ ਪਹੁੰਚ ਜਾਵੇ। ਤੇ ਲੋਕਾਂ ਤੱਕ ਤਾਂ ਅਸੀਂ ਹਮੇਸ਼ਾ ਹੀ ਜਿਹੜਾ ਪਹੁੰਚਾਉਂਦੇ ਰਹਿੰਦੇ ਹਾਂ ਕਿ ਤੁਹਾਡੇ ਪੈਸੇ ਕਿੱਥੇ, ਕਿਵੇਂ ਤੇ ਕਿਸ ਤਰੀਕੇ ਨਾਲ ਲੱਗ ਰਹੇ ਨੇ। ਤਾਂ ਫਿਲਹਾਲ ਅਸੀਂ ਪੱਖੋਵਾਲ ਰੋਡ ਦੇ ਆਰ ਯੂਬੀ ਦੇ ਥੱਲੇ ਖੜੇ ਹਾਂ, ਜਿੱਥੇ ਹਮੇਸ਼ਾ ਹੀ ਡਰੇਨੇਜ ਦੀ ਪ੍ਰੋਬਲਮ ਆਉਂਦੀ ਰਹਿੰਦੀ ਹੈ ਤੇ ਅੱਜ ਵੀ ਉੱਥੇ ਬਾਰਿਸ਼ ਹੋਈ ਸੀ ਤੇ ਡਰੇਨੇਜ ਦੀ ਕਾਫੀ ਸਮੱਸਿਆ ਰਹਿੰਦੀ ਹੈ। ਤੇ ਅੱਜ ਜਿਹੜਾ ਇੱਥੇ ਡਰੇਨੇਜ ਵਾਸਤੇ ਨਿਕਲਣ ਦਾ ਦੇਖ ਸਕਦੇ ਹੋ ਗੱਡੀ ਜਿਹੜੀ ਹੈ ਉਹ ਫਸ ਗਈ ਹੈ, ਤਾਂ ਗੱਡੀ ਵੱਡਾ ਨੁਕਸਾਨ ਵੀ ਦੇਖਣ ਨੂੰ ਮਿਲ ਸਕਦਾ ਹੈ ਜੇ ਇਸ ਨੂੰ ਸਹੀ ਤੇ ਸਮੇਂ ਸਿਰ ਇਸ ਦੀ ਟ੍ਰੀਟਮੈਂਟ ਜਿਹੜੀ ਹੈ ਨਹੀਂ ਕੀਤੀ ਗਈ, ਜੇ ਇਸ ਨੂੰ ਨਹੀਂ ਪ੍ਰੋਪਰ ਬਣਾਇਆ ਗਿਆ ਤਾਂ ਵੱਡਾ ਨੁਕਸਾਨ ਵੀ ਦੇਖਣ ਨੂੰ ਮਿਲ ਸਕਦਾ ਹੈ। ਵੱਡੀਆਂ ਗੱਡੀਆਂ ਜਿਹੜੀਆਂ ਨੇ ਇਸ ਦੇ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਦੇਖ ਸਕਦੇ ਹੋ ਤਸਵੀਰ। ਆਹ ਦੇਖੋ, ਅਲਟੋ ਗੱਡੀ ਹੁਣੇ ਨਿਕਲ ਕੇ ਆਈ ਹੈ। ਬਾਈ, ਕਿਵੇਂ ਦੇਖ ਰਹੇ ਹੋ, ਤੁਹਾਡੇ ਟੈਕਸ ਦਾ ਪੈਸਾ ਕਿਸ ਤਰ੍ਹਾਂ ਯੂਜ਼ ਹੋ?
ਬੁਰੇ ਹਾਲ ਆ ਭਰਾਵਾ, ਬੁਰੇ ਹਾਲ ਆ ਪੂਰੇ।
ਤਾਂ ਦੇਖ ਸਕਦੇ ਹੋ ਤਸਵੀਰ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਕਿਵੇਂ ਵੱਡੀਆਂ ਗੱਡੀਆਂ ਇੱਥੋਂ ਗੁਜ਼ਰ ਰਹੀਆਂ ਨੇ। ਵੱਡੀ ਸਹੂਲਤ ਵਾਸਤੇ ਇਸ ਆਰ ਯੂਵੀ ਨੂੰ ਬਣਾਇਆ ਗਿਆ ਸੀ, ਪਰ ਓਨੀ ਹੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜਿਹੜਾ ਹੈ ਲੋਕਾਂ ਨੂੰ ਕਰਨਾ ਪੈ ਰਿਹਾ। ਦੇਖੋ, ਇੰਨੀ ਮਹਿੰਗੀ ਗੱਡੀ ਹੈ ਤੇ ਇਸ ਨੇ ਗੱਡੀ ਲੈਂਦੇ ਵਕਤ ਟੈਕਸ ਵੀ ਪੇ ਕੀਤਾ ਹੋਣਾ, ਸਭ ਕੁਝ ਲੋਕਾਂ ਸਰਕਾਰ ਪਹਿਲਾਂ ਹੀ ਲੈ ਲੈਂਦੀ ਹੈ, ਪਰ ਉਸ ਦੇ ਵਜੋਂ ਸਰਕਾਰ ਕੀ ਦਿੰਦੀ ਹੈ, ਉਹ ਇਹ ਜਿਉਂਦੀ ਜਾਗਦੀ ਤਸਵੀਰ the city headline the team ਤੁਹਾਨੂੰ ਦਿਖਾ ਰਹੀ ਹੈ। ਮੌਜੂਦਾ ਵਿਧਾਇਕ ਤੇ ਜਿਨ੍ਹਾਂ ਨੇ ਇਹ ਬਣਵਾਇਆ ਸੀ ਤੇ ਜਿਨ੍ਹਾਂ ਨੇ ਇਹ ਬਣਵਾਇਆ ਸੀ, ਮੌਕੇ ਤੇ ਅਸੀਂ ਇਸ ਦਾ ਜਾਇਜ਼ਾ ਲਿੱਤਾ ਹੈ ਤੇ ਜੋ ਹਾਲਾਤ ਹੈ ਉਹ ਤੁਹਾਨੂੰ ਦਿਖਾ ਦਿੱਤਾ। ਤੇ ਅੱਗੇ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਪਹੁੰਚਾ ਦਿਓ ਤਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਇਸ ਦੀ ਵਧੀਆ ਉਸਾਰੀ ਤਾਂ ਕੀ, ਘੱਟ ਤੋਂ ਘੱਟ ਇਸ ਦੀ ਜਿਹੜੀ ਮੁਰੰਮਤ ਹੈ ਉਹ ਹੀ ਕਰ ਦੇਣ, ਤਾਂ ਕਿ ਲੁਧਿਆਣਾ ਦੇ ਲੋਕਾਂ ਦਾ ਜਿਹੜਾ ਸਹੂਲਤ ਵਾਸਤੇ ਜਿਹੜਾ ਬਣਾਇਆ ਗਿਆ ਸੀ ਤੇ ਉਹ ਲੋਕ ਸਹੂਲਤ ਤਾਂ ਘੱਟ ਤੋਂ ਘੱਟ ਲੈ ਸਕਣ।